ਬਹੁਤ ਵੱਡੇ ਸਵਾਲ, ਬਹੁਤ ਵੱਡੇ ਸਵਾਲ, ਕਿਸ ਕਦਰ ਬਹੁਤ ਵੱਡੇ ਸਵਾਲ ਨੇ, ਇਹ ਦੇਖਣੇ ਬੜੇ ਜ਼ਰੂਰੀ ਰਹਿਣਗੇ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਵਕਫ ਬੋਰਡ ਤੇ। ਵਕਫ ਬੋਰਡ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ ਬਿਆਨ ਸੀ, ਉਸ ਤੇ ਸਵਾਲ ਸੀ। ਹੁਣ ਅਸੀਂ ਮਾਈਨਿੰਗ ਦੀ ਨੀਤੀ ਤੇ ਗੱਲਬਾਤ ਕਰਨ ਜਾ ਰਹੇ ਹਾਂ। ਦੂਜਾ ਸਾਡਾ ਟੌਪਿਕ ਪੰਜਾਬ ਦਾ ਵੱਡਾ ਹੈ। ਪੰਜਾਬ ਸਰਕਾਰ ਦੇ ਮਿਨਿਸਟਰ ਬਰਿੰਦਰ ਗੋਇਲ ਪ੍ਰੈਸ ਕਾਨਫਰੰਸ ਕਰ ਰਹੇ ਸੀ। ਉਸ ਪੀਸੀ ਦੇ ਵਿੱਚ ਕਿਹਾ ਗਿਆ ਕਿ ਪੰਜਾਬ 'ਚ ਮਾਈਨਿੰਗ ਨੂੰ ਲੈ ਕੇ ਸਰਕਾਰ ਨੇ ਮਾਲੀਆ ਕਿਵੇਂ ਵਧਾਉਣਾ ਹੈ, ਮਾਲੀਆ ਕਿਵੇਂ ਵਧੇਗਾ, ਸਪਲਾਈ ਜਿਹੜੀ ਰੇਤੇ ਦੀ ਉਹ ਕਿਵੇਂ ਵਧੇਗੀ, ਕਿਉਂਕਿ ਡਿਮਾਂਡ ਅਤੇ ਸਪਲਾਈ ਦਾ ਰੂਲ ਬੜਾ ਤਕੜਾ ਹੈ। ਸਰਕਾਰ ਨੀਤੀ 'ਚ ਸੋਧ ਕਰਨ ਨੂੰ ਲੈ ਕੇ ਹਰੀ ਝੰਡੀ ਦੇ ਚੁੱਕੀ ਹੈ। ਕੈਬਨਿਟ ਦੀ ਮੀਟਿੰਗ ਸੀ, ਕੀ ਕੁਝ ਖਾਸ ਸੀ, ਆਪੋਜੀਸ਼ਨ ਇਸ ਨੂੰ ਕਿਵੇਂ ਦੇਖ ਰਹੀ ਹੈ, ਕਿਉਂਕਿ ਸਮੇਂ-ਸਮੇਂ ਤੇ ਪੰਜਾਬ ਦੇ ਰੇਤੇ ਨੂੰ ਲੈ ਕੇ ਪੋਲਿਟਿਕਸ ਬੜੀ ਹੁੰਦੀ ਰਹੀ ਹੈ। ਖਾਸ ਕਰਕੇ ਰੇਤੇ ਦੇ ਇਸ਼ੂ ਤੇ ਰੇਤ ਮਾਫੀਆ ਦੇ ਵੱਡੇ ਵੱਡੇ ਸਵਾਲ ਚੁੱਕੇ ਜਾਂਦੇ ਰਹੇ ਨੇ ਕਿ ਪੰਜਾਬ ਦਰਿਆਵਾਂ ਦਾ ਸੂਬਾ ਹੈ। ਇੱਕ ਸੌ ਸੱਤਰ ਤੋਂ ਇੱਕ ਸੌ ਪਚੱਤਰ ਸਾਲ ਪੰਜਾਬ ਦੇ ਵਿੱਚ ਕੁਦਰਤੀ ਤਰੀਕੇ ਦੇ ਨਾਲ ਰੇਤਾ ਕੱਢਿਆ ਜਾ ਸਕਦਾ ਹੈ, ਜਿਸ ਨੂੰ ਰੇਤ ਦੀਆਂ ਖਾਨਾਂ ਨਹੀਂ, ਸੋਨੇ ਦੀਆਂ ਖਾਨਾਂ ਕਹੀਆਂ ਜਾਂਦੀਆਂ। ਪਰ ਮਾਈਨਿੰਗ ਨੂੰ ਲੈ ਕੇ ਕਿਹੜੀ ਪਾਲਿਸੀ ਹੈ, ਕਿਵੇਂ ਏਕਾਧਿਕਾਰ ਖਤਮ ਹੋਏਗਾ, ਰੇਤ ਬਜਰੀ ਦੀਆਂ ਕੀਮਤਾਂ 'ਚ ਕਿਵੇਂ ਕਟੌਤੀ ਦਾ ਜ਼ਿਕਰ ਹੈ। ਸਿਰਫ ਤਿੰਨ ਵੱਡੇ ਸਵਾਲਾਂ ਨਾਲ ਮੁੱਦੇ ਦੀ ਸ਼ੁਰੂਆਤ। ਤਾਂ ਸਵਾਲ ਨੰਬਰ ਪਹਿਲਾ ਰਹੇਗਾ, ਮਾਈਨਰ ਮਿਨਰਲ ਨੀਤੀ ਵਿੱਚ ਸੋਧ ਦੀ ਜ਼ਰੂਰਤ ਕਿਉਂ ਪਈ ਹੈ? ਦੂਜਾ ਸਵਾਲ, ਮਾਈਨਿੰਗ ਸੈਕਟਰ ਵਿੱਚ ਕਿਵੇਂ ਏਕਾਧਿਕਾਰ ਖਤਮ ਹੋਏਗਾ, ਰੇਤ ਬਜਰੀ ਦੀਆਂ ਕੀਮਤਾਂ ਦੇ ਲਈ ਕਿਵੇਂ ਰਾਹ ਜਿਹੜਾ ਉਹ ਪੱਧਰਾ ਕੀਤਾ ਜਾਏਗਾ। ਚਾਰ ਬੁਲਾਰੇ ਵੱਖ-ਵੱਖ ਪਾਰਟੀ ਦੇ ਸਾਡੇ ਨਾਲ ਜੁੜੇ ਹੋਏ ਸੀ। ਸਿਆਲੀ ਸਾਹਿਬ ਦਾ ਮੈਂ ਸ਼ੁਕਰੀਆ ਅਦਾ ਕਰਨਾ ਚਾਹੂੰਗਾ ਜਿਨ੍ਹਾਂ ਨੇ ਸਾਡੇ ਪਹਿਲੇ ਮੁੱਦੇ ਦੇ ਵਿੱਚ ਪਾਰਟਿਸਿਪੇਟ ਕੀਤਾ। ਤਾਂ ਮੈਂ ਸਭ ਤੋਂ ਪਹਿਲਾਂ ਹੀ ਤੁਹਾਨੂੰ ਪੁੱਛਣਾ ਚਾਹੁੰਦਾ ਬਰਾੜ ਸਾਹਿਬ, ਪਾਲਿਸੀ ਲਿਆਉਣ ਦੀ ਜ਼ਰੂਰਤ ਕਿਉਂ ਪਈ ਹੈ?
ਕ੍ਰਿਸ਼ਨ ਜੀ, ਪਾਲਿਸੀ ਲਿਆਉਣ ਦੇ ਦੋ ਕਾਰਨ ਹੈ। ਇੱਕ ਤਾਂ ਜਿਹੜਾ ਆਮ ਕੰਜ਼ਿਊਮਰ ਹੈ, ਲੋਕ ਹੈ, ਉਹਨਾਂ ਨੂੰ ਚਾਹੇ ਰੇਤ ਹੈ ਚਾਹੇ ਗ੍ਰੇਵਲ ਹੈ, ਉਹ ਸਸਤਾ ਦੇਣ ਵਾਸਤੇ ਲੈ ਕੇ ਆਏ ਆ, ਔਰ ਦੂਸਰਾ ਜਿਹੜਾ ਸਰਕਾਰ ਨੂੰ ਰੈਵਨਿਊ ਹੈ ਉਹਦੇ ਵਾਧੇ ਵਾਸਤੇ ਲੈ ਕੇ ਆਏ ਆ।
ਜੀ
ਦੇਖੋ, ਜਿਹੜੀ ਅਸੀਂ ਇਹ ਪਾਲਿਸੀ ਲੈ ਕੇ ਆਈ ਹੈ ਲੈ ਕੇ ਆਏ ਆ, ਪਹਿਲਾਂ ਸਾਡੇ ਕੋਲੇ ਦੋ ਸਾਈਡਸ ਚੱਲਦੀਆਂ ਸੀ, ਇੱਕ ਪਬਲਿਕ ਸਾਈਡਸ ਚੱਲਦੀ ਸੀਗੀ ਔਰ ਦੂਸਰੀ ਕਮਰਸ਼ੀਅਲ ਸਾਈਡਸ ਚੱਲਦੀ ਸੀ।
ਜੀ
ਹੁਣ ਅਸੀਂ ਪੰਜ ਸਾਈਡਾਂ ਚਲਾਈਆਂ। ਇੱਕ ਅਸੀਂ ਕ੍ਰੈਸ਼ਰ ਮਾਈਨਿੰਗ ਸਾਈਡ ਚਲਾਈ ਹੈ, ਦੂਸਰੀ ਅਸੀਂ ਲੈਂਡ ਓਨਰ ਮਾਈਨਿੰਗ ਸਾਈਡ ਚਲਾਈ ਹੈ, ਤੀਸਰੀ ਅਸੀਂ ਜਿਹੜੀ ਗਵਰਨਮੈਂਟ ਪ੍ਰਾਪਰਟੀ ਹੈ ਉਹਦੀ ਮਾਈਨਿੰਗ ਅਸੀਂ ਸਾਈਡ ਚਲਾਈ ਹੈ। ਹੁਣ ਤਿੰਨੇ ਸਾਈਡਾਂ ਨਾਲ ਕ੍ਰਿਸ਼ਨ ਜੀ ਫਾਇਦਾ ਕੀ ਹੋਊਗਾ ਕਿ ਇਹਦੇ ਨਾਲ ਜਿਹੜੀ ਸਪਲਾਈ ਆ ਉਹ ਵੱਧ ਜੂਗੀ। ਸੋ ਜਦੋਂ ਸਪਲਾਈ ਵੱਧ ਗਈ ਤੇ ਡਿਮਾਂਡ ਘਟ ਗਈ ਤਾਂ ਆਟੋਮੈਟਿਕਲੀ ਜਿਹੜਾ
ਕਿੰਨੇ ਕੁ ਰੁਪਏ ਸਸਤਾ ਰੇਤਾ ਮਿਲੇਗਾ ਪੰਜਾਬ 'ਚ? ਹੂੰ
ਦੇਖੋ ਕ੍ਰਿਸ਼ਨ ਜੀ, ਪਹਿਲਾਂ ਨਾਲੋਂ ਕਾਫੀ ਰੇਟ ਹੈ ਜਿਹੜਾ ਰੇਤੇ ਦਾ ਘਟ ਜਾਣਾ ਹੈ ਤੇ ਇਹਦੇ ਨਾਲ ਮਾਲੀਆ ਵੀ ਹੈ ਸਰਕਾਰ ਨੂੰ ਜਿਹੜਾ ਉਹ ਵੀ ਵੱਧ ਜਾਣਾ ਹੈ, ਕਿਉਂਕਿ ਮਾਲੀਆ ਇਸ ਕਰਕੇ ਵੱਧ ਜਾਣਾ ਕ੍ਰਿਸ਼ਨ ਜੀ,
ਮਤਲਬ ਮਾਫੀਏ ਤੇ ਤੁਸੀਂ ਡੈਂਟ ਪਾਉਣ ਦੀ ਕੋਸ਼ਿਸ਼ ਕਰੋਗੇ, ਇਹ ਕਹਿਣਾ ਚਾਹੁੰਦੇ ਹੋ ਤੁਸੀਂ?
ਬਿਲਕੁਲ ਬਿਲਕੁਲ, ਕਿਉਂਕਿ ਕ੍ਰਿਸ਼ਨ ਜੀ ਪਹਿਲਾਂ ਕੀ ਹੁੰਦਾ ਸੀਗਾ, ਜਿੰਨੀਆਂ ਵੀ ਖੱਡਾਂ ਅਲਾਟ ਹੁੰਦੀਆਂ ਸੀ ਉਹ ਇੱਕ ਇਨਸਾਨ ਨੂੰ ਹੋ ਜਾਂਦੀਆਂ ਸੀਗੀਆਂ ਤੇ ਉਹ ਉੱਥੇ ਜਿਹੜੀ ਆ ਉਹ ਆਪਦੀ ਮਨਮਰਜ਼ੀ ਕਰਦਾ ਸੀਗਾ। ਸੋ ਇਸ ਕਰਕੇ ਹੁਣ ਹੈ ਜਿਹੜਾ ਅਸੀਂ ਸਾਰਿਆਂ ਨੂੰ ਖੁੱਲ੍ਹ ਦਿੱਤੀ ਹੈ। ਇਹਦੇ 'ਚ ਜਿਹੜਾ ਕ੍ਰੈਸ਼ਰ ਓਨਰ ਹੈ ਉਹ ਵੀ ਮਾਈਨਿੰਗ ਕਰਵਾ ਸਕਦਾ, ਜੇ ਉਹਦੇ ਕੋਲੇ ਖੁਦ ਦੀ ਲੈਂਡ ਹੈਗੀ ਹੈ ਜਾਂ ਉਹ ਲੀਜ਼ ਤੇ ਲੈ ਕੇ ਲੈਂਡ ਉਹ ਕਰਵਾ ਸਕਦਾ, ਤੇ ਨਾਲ ਰਾਇਲਟੀ ਹੈ ਜਿਹੜੀ ਉਹਨੂੰ ਸਰਕਾਰ ਨੂੰ ਦੇਣੀ ਪਊਗੀ।
ਠੀਕ ਹੈ, ਠੀਕ ਹੈ, ਠੀਕ ਹੈ। ਸਣੀ ਜੀ ਜਵਾਬ ਦੇਣਗੇ ਤੁਹਾਡੀ ਗੱਲ ਤੇ।
ਸੋ ਇਸ
ਸਣੀ ਜੀ, ਕਿੰਨਾ ਇਤਫਾਕ ਰੱਖਦੇ ਹੋ? ਬਰਾੜ ਸਾਹਿਬ ਕਹਿੰਦੇ ਅਸੀਂ ਮਾਫੀਏ 'ਚ ਡੈਂਟ ਪਾਵਾਂਗੇ।
ਇਹ ਮਾਫੀਏ 'ਚ ਡੈਂਟ ਨਹੀਂ ਪਾਣਗੇ ਜੀ, ਇਹ ਮਾਫੀਏ ਦੇ ਨਾਲ ਕੀ ਕਹਿੰਦੇ ਆ ਹੱਥ ਮਿਲਾ ਕੇ ਹੁਣ ਪੰਜਾਬ ਨੂੰ ਲੁੱਟਣਗੇ। ਤੁਸੀਂ ਇਹ ਦੇਖੋ ਵੀ ਇਹ ਕਹਿੰਦੇ ਜੀ ਵੀ ਮਾਲੀਆ, ਜਦੋਂ ਇਹਨਾਂ ਦੀ ਸਰਕਾਰ ਆਣੀ ਸੀ ਵੀਹ ਹਜ਼ਾਰ ਕਰੋੜ ਇਹਨਾਂ ਨੇ ਮਾਈਨਿੰਗ ਚੋਂ ਲੈ ਕੇ ਆਣਾ ਸੀ, ਤੇ ਅਕਾਲੀ ਦਲ ਨੂੰ ਇਹ ਭੰਡਦੇ ਰਹਿੰਦੇ ਆ ਜੀ ਵੀ ਰੇਤਾ ਸੀ, ਬਜਰੀ ਸੀ, ਤੇ ਸਾਡੀ ਸਰਕਾਰ ਜਦੋਂ ਗਈ ਹੈ ਤਾਂ ਉਦੋਂ ਬਾਰਾਂ ਸੌ ਕਰੋੜ ਦੇ ਤਕਰੀਬਨ ਮਾਈਨਿੰਗ ਦੇ ਵੱਲੋਂ ਰੈਵਨਿਊ ਪੰਜਾਬ ਨੂੰ ਆਉਂਦਾ ਸੀ, ਤੇ ਇਹਨਾਂ ਦੀ ਸਰਕਾਰ ਦੇ ਤਿੰਨ ਸਾਲ ਹੋ ਗਏ, ਇਹ ਤਾਂ ਸੌ ਕਰੋੜ ਤੋਂ ਉੱਪਰ ਨਹੀਂ ਟੱਪੇ।
ਹੂੰ ਜੀ ਹੂੰ
ਦੂਸਰੀ ਮੇਨ ਗੱਲ ਹੈ, ਇਹ ਜਿਹੜਾ ਐਕਟ ਲੈ ਕੇ ਆਏ ਆ ਨਾ, ਇਹ ਜਿਹੜੀ ਇਨਕੁਆਇਰੀ ਮਾਰਕ ਹੋਈ ਹੋਈ ਸੀ ਐਨਜੀਟੀ ਦੀ, ਜਿਹਦੇ ਵਿੱਚ ਫੋਰਸਫੁਲੀ ਜਦੋਂ ਉਹਨਾਂ ਨੇ ਆਰਡਰ ਪਾਸ ਕੀਤੇ ਤੇ ਇਹਨਾਂ ਦੇ ਜਿਹੜੇ ਪਹਿਲਾ ਮੰਤਰੀ ਸੀ ਚੇਤਨ ਸਿੰਘ ਜੌੜਾ ਮਾਜਰਾ, ਉਹਨਾਂ ਨੇ ਇਨਕੁਆਇਰੀਆਂ ਮਾਰਕ ਕੀਤੀਆਂ। ਪਠਾਨਕੋਟ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਰੋਪੜ ਹੋ ਗਿਆ, ਇਹ ਮੋਹਾਲੀ ਹੋ ਗਿਆ, ਜਿੱਥੇ ਕਈ ਸੌ ਕਰੋੜਾਂ ਦਾ ਜਿਹੜਾ ਹੈਗਾ ਇਹ ਕ੍ਰਸ਼ਰਸ ਵਾਲਿਆਂ ਨੇ ਇਲੀਗਲ ਤਰੀਕੇ ਦੇ ਨਾਲ ਮਾਈਨਿੰਗ ਕਰਕੇ ਫਾਲਸ ਬਿੱਲ ਸਬਮਿਟ ਕੀਤੇ ਸੀ। ਉਹ ਇਨਕੁਆਇਰੀ ਦੀ ਰਿਪੋਰਟ ਦੋ ਮਹੀਨਿਆਂ ਚ ਆਣੀ ਸੀ, ਉਹ ਇਨਕੁਆਇਰੀ ਚਾਰ ਅਪ੍ਰੈਲ ਨੂੰ ਦੋ ਹਜ਼ਾਰ ਚੌਵੀ ਨੂੰ ਮਾਰਕ ਹੋਈ ਸੀ। ਤਾਂ ਉਸ ਚੀਜ਼ ਤੋਂ ਬਚਣ ਲਈ ਇਹ ਜਿਹੜਾ ਬਿੱਲ ਲਿਆਂਦਾ ਗਿਆ ਤਾਂ ਕਿ ਜਿਹੜੀ ਲੁੱਟ ਹੋਈ ਹੋਈ ਹੈ ਉਹਨੂੰ ਲੀਗਲਾਈਜ਼ ਕਿਵੇਂ ਕੀਤਾ ਜਾਵੇ।
ਹੂੰ ਹੂੰ
ਦੂਸਰੀ ਇਹ ਕਹਿੰਦੇ ਆ ਜੀ ਵੀ ਅਸੀਂ ਰੇਤੇ ਦਾ ਰੇਟ ਘਟਾਵਾਂਗੇ। ਮੈਂ ਇਹਨਾਂ ਕੋਲੋਂ ਪੁੱਛਣਾ ਚਾਹੁੰਦਾ ਵੀ ਜਿਹੜੀਆਂ ਸਾਈਟਸ ਨੇ ਉਹ ਬੇਸਿਕਲੀ ਨੇ ਪਠਾਨਕੋਟ, ਹੁਸ਼ਿਆਰਪੁਰ ਦੇ ਵਿੱਚ, ਉਹ ਟੋਟਲ ਨੰਬਰ ਆਫ ਸਾਈਟਸ ਨੇ ਅੱਠ ਤੋਂ ਦਸ ਮਾਈਨਸ।
ਜੀ ਠੀਕ ਹੈ,
ਡੀਐਸਆਰ ਇੱਕ ਦੀ ਇਹਨਾਂ ਨੇ ਅਪਰੂਵਲ ਨਹੀਂ ਲਿੱਤੀ ਪੰਜਾਬ ਸਰਕਾਰ ਨੇ, ਈਸੀ ਇੱਕ ਨਹੀਂ ਇਹਨਾਂ ਨੇ ਹਲੇ ਤੱਕ এনवायरमेंਟ ਕਲੀਅਰੈਂਸ ਲਿੱਤੀ। ਜੇ এনवायरमेंਟ ਕਲੀਅਰੈਂਸ ਲੈਣੀ ਹੋਵੇ ਤਾਂ ਡੇਢ ਸਾਲ ਦਾ ਪ੍ਰੋਸੈਸ ਹੈ ਇਹਨਾਂ ਦੇ ਆਪ ਦੇ ਐਕਟ ਦੇ ਹਿਸਾਬ ਨਾਲ। ਔਰ ਚਾਰ ਸੌ ਮਾਈਨਸ ਕ੍ਰਸ਼ਰ, ਜਿਹੜੀਆਂ ਚਾਰ ਸੌ ਕ੍ਰਸ਼ਰ ਹੈਗੇ ਆ, ਉਹ ਅੱਠ ਤੇ ਦਸ ਜਿਹੜੀਆਂ ਮਾਈਨਸ ਆ ਉਹਦੇ ਚੋਂ ਕਿੰਨਾ ਕੁ ਉਹ ਬਜਰੀ ਰੇਤਾ ਕੱਢਣਗੇ?
ਠੀਕ ਹੈ,
ਦੂਸਰੀ ਮੇਨ ਗੱਲ, ਜਿਹੜਾ ਪੁਰਾਣਾ ਐਕਟ ਸੀ ਅਕਾਲੀ ਦਲ ਵੇਲੇ, ਉਹਦੇ ਵਿੱਚ ਕੈਦ ਵੀ ਸੀ ਤੇ ਐਫ ਆਈ ਆਰ ਵੀ ਦਰਜ ਹੁੰਦੀ ਸੀ। ਤੇ ਇਹ ਕਹਿੰਦੇ ਆ ਜੀ ਵੀ ਅਸੀਂ ਮਾਈਨਿੰਗ ਮਾਫੀਆ ਦਾ ਮੂੰਹ ਤੋੜਾਂਗੇ। ਇਹ ਜਿਹੜਾ ਐਕਟ ਲੈ ਕੇ ਆਇਆ ਉਹਦੇ ਵਿੱਚ ਤਾਂ ਇਹਨਾਂ ਨੇ ਕਰਤਾ ਵੀ ਜੇ ਕੋਈ ਇਲੀਗਲ ਮਾਈਨਿੰਗ ਕਰਦਾ ਜਾਂ ਇਲੀਗਲ ਤਰੀਕੇ ਨਾਲ ਫੜਿਆ ਜਾਂਦਾ, ਉਹਦਾ ਜਿਹੜਾ ਲਾਇਸੈਂਸ ਹੈ ਉਹ ਸਸਪੈਂਡ ਕੀਤਾ ਜਾਏਗਾ, ਜਿਹੜਾ ਛੇ ਮਹੀਨੇ ਬਾਅਦ ਆਟੋਮੈਟਿਕਲੀ ਸਸਪੈਂਡ ਹੋ ਜਾਏਗਾ। ਤਾਂ ਇਹਨਾਂ ਨੇ ਤਾਂ ਖੁੱਲ੍ਹ ਦੇਤੀ ਵੀ ਭਾਈ ਚੋਰੀ ਕਰ, ਨਾ ਤੈਨੂੰ ਜੁਰਮਾਨਾ ਨਾ ਕੁਛ, ਛੇ ਮਹੀਨੇ ਬਾਅਦ ਫੇਰ ਤੂੰ ਦੁਬਾਰਾ ਆਪਣਾ ਸ਼ੁਰੂ ਕਰ ਦੀ।
ਠੀਕ ਹੈ, ਠੀਕ ਹੈ, ਮੈਂ ਜਵਾਬ ਦਵਾਉਂਗਾ।
ਇੱਥੇ ਕਿਹੜਾ ਕੋਈ ਐਫ ਆਈ ਆਰ ਹੋਣੀ ਹੈ, ਕੋਈ ਜੁਰਮਾਨਾ ਲੱਗਣਾ।
ਠੀਕ ਹੈ, ਠੀਕ ਹੈ। ਸਰਚਾਨ ਜੀ, ਕਿੰਨੀ ਗੱਲ ਦਾ ਇਤਫਾਕ ਰੱਖਦੇ ਹੋ? ਰੇਤ ਮਾਈਨਿੰਗ ਤੇ ਸਰਕਾਰ ਦੀ ਸਖਤੀ ਤੇ ਠੋਸ ਪਾਲਿਸੀਆਂ ਦਾ ਜ਼ਿਕਰ ਹੋ ਰਿਹਾ ਹੈ।
ਵੇਖੋ ਕ੍ਰਿਸ਼ਨ ਜੀ, ਜਿੰਨਾ ਚਿਰ ਤਾਂ ਸਰਕਾਰ ਦੀ ਇੱਛਾ ਸ਼ਕਤੀ ਨਹੀਂ ਨਾ ਹੁੰਦੀ ਇਸ ਗੈਰ ਕਾਨੂੰਨੀ ਮਾਈਨਿੰਗ ਨੂੰ ਰੋਕਣ ਦੀ, ਓਨਾ ਚਿਰ ਮਾਈਨਿੰਗ ਨਹੀਂ ਰੋਕੀ ਜਾ ਸਕਦੀ ਗੈਰ ਕਾਨੂੰਨੀ ਤੌਰ ਤੇ। ਵਾਕਿਆ ਹੀ ਮੇਰੇ ਵੀਰ ਨੇ ਬਿਲਕੁਲ ਸੱਚ ਗੱਲ ਕਹੀ ਹੈ, ਸਨੀ ਜੀ ਨੇ ਵੀਹ ਹਜ਼ਾਰ ਕਰੋੜ ਰੁਪਈਆ ਕਹਿੰਦਾ ਅਸੀਂ ਕਮਾ ਕੇ ਖਜ਼ਾਨੇ ਪਾਵਾਂਗੇ। ਮੈਂ ਤੁਹਾਨੂੰ ਰਿਕਾਰਡ ਦੱਸ ਦਿਆਂ, ਮੈਂ ਦੋ ਹਜ਼ਾਰ ਬਾਈ ਤੇਈ ਦੌਰਾਨ ਦੋ ਸੌ ਸੈਂਤਾਲੀ ਕਰੋੜ ਰੁਪਈਆ ਇਹਨਾਂ ਨੇ ਖਜ਼ਾਨੇ ਪਾਇਆ, ਤੇਈ ਚੌਵੀ ਦੇ ਵਿੱਚ ਦੋ ਸੌ ਪੱਚੀ ਕਰੋੜ ਰੁਪਈਆ, ਯਾਨੀ ਕਿ ਦੋਵਾਂ ਸਾਲਾਂ ਦੇ ਵਿੱਚ ਚਾਰ ਸੌ ਬਹੱਤਰ ਕਰੋੜ ਰੁਪਈਆ ਇਹਨਾਂ ਨੇ ਪਾਇਆ ਹੋਇਆ ਮਾਈਨਿੰਗ ਦਾ ਕਮਾ ਕੇ। ਦੱਸੋ ਕਿੱਥੇ ਵੀਹ ਹਜ਼ਾਰ ਕਰੋੜ, ਚਾਲੀ ਹਜ਼ਾਰ ਕਰੋੜ ਬਣਨਾ, ਕਿੱਥੇ ਚਾਰ ਸੌ ਕਰੋੜ, ਪੰਜ ਸੌ ਕਰੋੜ ਰੁਪਈਆ ਬਾਕੀ ਦਾ ਕਿਹਦੇ ਖਾਤੇ 'ਚ ਗਿਆ, ਇਹ ਹੁਣ ਇਹਨਾਂ ਨੂੰ ਦੱਸਣਾ ਚਾਹੀਦਾ, ਕਿਉਂਕਿ ਇਹਨਾਂ ਕੋਲ ਪੂਰੇ ਸਬੂਤ ਨੇ ਕਿ ਅਸੀਂ ਇੰਨਾ ਸਰਮਾਇਆ ਇੰਨਾ ਇਹਨਾਂ ਖੱਡਾਂ ਦੇ ਵਿੱਚੋਂ ਮਾਈਨਿੰਗ ਚੋਂ ਕਮਾ ਲੈਣਾ।
ਜੀ
ਫਿਰ ਕਿਸੇ ਨਾ ਕਿਸੇ ਇਹਨਾਂ ਦੇ ਜੇਬ ਦੇ ਵਿੱਚ ਕਿਹਾ ਆਗੂਆਂ ਦੇ, ਉਹ ਦੱਸਣ ਜ਼ਰੂਰ ਉਹ ਕਿੱਥੇ ਨੇ। ਦੂਜੀ ਗੱਲ, ਇਹਨਾਂ ਨੇ ਪਿਛਲੇ ਦਿਨੀ ਵੀ ਇੱਕ ਨਾ ਛੇ ਫਰਵਰੀ ਦੋ ਹਜ਼ਾਰ ਤੇਈ ਨੂੰ ਇਹਨਾਂ ਨੇ ਸੀਐਮ ਸਾਹਿਬ ਨੇ ਐਲਾਨ ਕੀਤਾ, ਸੋਲਾਂ ਖੱਡਾਂ ਨੂੰ ਜਨਤਕ ਕਰਕੇ ਅਸੀਂ ਸਾਢੇ ਪੰਜ ਰੁਪਈਏ ਕਿਊ ਕਿਊਬਿਕ ਫੁੱਟ ਜਿਹੜਾ ਨਾ ਦਵਾਂਗੇ ਰੇਤਾ।
ਜੀ
ਨਾਲ ਹੀ ਢੋਆ ਢਵਾਈ ਦੇ ਵੀ ਇਹਨਾਂ ਨੇ ਉਹ ਬੰਨਿਆ ਸੀ ਕਿ ਇੰਨਾ ਇੰਨਾ ਕਿਰਾਇਆ ਜਿਹੜਾ ਵਾ ਵਸੂਲ ਕੀਤਾ ਜਾਵੇਗਾ।
ਜੀ
ਇਹਨਾਂ ਨੂੰ ਪੁੱਛ ਕੇ ਵੇਖੋ, ਸਾਰੀ ਪਾਲਿਸੀਆਂ ਹੁਣ ਕਿੱਥੇ ਚਲ ਗਈਆਂ ਨੇ। ਸਿਰਫ ਲੋਕਾਂ ਅੱਗੇ ਆਪਣਾ ਘੱਟਾ ਪਾਉਣ ਵਾਲੀ ਗੱਲ ਕਰਦੇ ਨੇ, ਹਕੀਕਤ ਦੇ ਵਿੱਚ ਕੁਛ ਨਹੀਂ ਆ। ਜੇ ਉਹ ਨਵਾਂ ਬਿੱਲ ਇਹਨਾਂ ਨੇ ਲਿਆਂਦਾ, ਇਹਦੇ ਵਿੱਚ ਵੀ ਕੋਈ ਵੀ ਸਾਰਥਕ ਕੰਮ ਨਹੀਂ ਹੋਵੇਗਾ। ਗੁੰਗਲੂਆਂ ਤੋਂ ਮਿੱਟੀ ਝਾੜ ਕੇ ਪੈਸੇ ਆਪਣੇ ਜੇਬ 'ਚ ਲੀਡਰ ਪਾਉਣਗੇ, ਦਿੱਲੀ ਨੂੰ ਰਵਾਨਾ ਹੋ ਜਾਣਗੇ। ਇਸ ਤੋਂ ਵੱਧ ਮੈਂ ਨਹੀਂ ਸਮਝਦਾ ਕੁਝ ਹੋਵੇਗਾ। ਨਾਲੇ ਇੰਨਾ ਕਮਜ਼ੋਰ ਇਹਨਾਂ ਨੇ ਬਿੱਲ ਬਣਾਇਆ, ਕਾਨੂੰਨ ਬਣਾਉਣ ਜਾ ਰਹੇ ਨੇ, ਜਿਹਦੇ ਵਿੱਚ ਕੇਵਲ ਤੇ ਕੇਵਲ ਲਾਇਸੈਂਸ ਰੱਦ ਕਰਨਾ, ਉਹ ਵੀ ਛੇ ਮਹੀਨੇ ਲਈ। ਬਈ ਅਗਲਿਆਂ ਨੂੰ ਕੀ ਪਰਵਾਹ ਜੀ, ਇੱਕ ਲਾਇਸੈਂਸ ਰੱਦ ਹੋ ਜਾਊਗਾ, ਦੂਜਾ ਲਾਇਸੈਂਸ ਵੀ ਚਾਲੂ ਕਰ ਲੈਣਗੇ। ਘੱਟੋ ਘੱਟ ਕੋਈ ਜੇਲ੍ਹ ਦਾ ਤੇ ਪ੍ਰੋਵੀਜ਼ਨ ਰੱਖੋ ਕਿ ਵੀ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲਿਆਂ ਨੂੰ ਅਸੀਂ ਜੇਲ੍ਹ 'ਚ ਤੁੰਨਾਂਗੇ, ਪਰ ਤੁੰਨਣਗੇ ਕਿੱਥੇ?
ਠੀਕ ਹੈ,
ਇਹਨਾਂ ਨੇ ਆਪਣੇ ਜਿਹੜੇ ਮੰਤਰੀਆਂ ਦੇ ਗਾਂਹ ਰਿਸ਼ਤੇਦਾਰ ਜਿਹੜੇ ਮਾਈਨਿੰਗ ਕਰ ਰਹੇ ਨੇ, ਪਿਛਲੇ ਸਮੇਂ ਦੌਰਾਨ ਆਪਾਂ ਵੇਖਿਆ ਹੀ ਆ ਤਰਨਤਾਰਨ ਦੇ ਵਿੱਚ ਕੀ ਹੋਇਆ, ਉੱਥੇ ਮਾਈਨਿੰਗ ਤਾਂ ਰੋਕੀ ਨਹੀਂ ਗੈਰ ਕਾਨੂੰਨੀ, ਐਸਐਸਪੀ ਬਦਲਿਆ ਗਿਆ ਜਿਹਨੇ ਰੋਕਣ ਦੀ ਕੋਸ਼ਿਸ਼ ਕੀਤੀ ਸੀ। ਇਸੇ ਤਰ੍ਹਾਂ ਤੁਹਾਨੂੰ ਯਾਦ ਹੋਵੇਗਾ ਉਨੱਤੀ ਮਈ ਦੋ ਹਜ਼ਾਰ ਚੌਵੀ ਜਲੰਧਰ ਦੇ ਲਾਗੇ ਗੈਰ ਕਾਨੂੰਨੀ ਮਾਈਨਿੰਗ ਤੇ ਛਾਪਾ ਮਾਰਨ ਗਏ ਸੀ ਅਧਿਕਾਰੀ, ਤੇ ਉਹਨਾਂ ਨੂੰ ਕਿਵੇਂ ਕੌਡੀ ਕੌਡੀ ਕਰਵਾਈ ਗਈ। ਮੇਰੇ ਕਹਿਣ ਦਾ ਭਾਵ ਇਹ ਹੈ ਕਿ ਸਾਰਾ ਕੁਝ ਜਿਹੜਾ ਸਰਕਾਰ ਦੇ ਨਾਲ ਨਾ ਹੋ ਰਿਹਾ, ਔਰ ਅਦਾਲਤਾਂ ਵੀ ਇਸ ਗੱਲ ਦੇ ਉੱਤੇ ਸਰਕਾਰਾਂ ਦੀ ਕਈ ਵਾਰ ਖਿਚਾਈ ਜਿਹੜੀ ਆ ਉਹ ਕਰ ਚੁੱਕੀ ਆ ਕਿ ਘੱਟੋ ਘੱਟ ਇਮਾਨਦਾਰੀ ਨਾਲ ਕੰਮ ਕਰੋ। ਭ੍ਰਿਸ਼ਟਾਚਾਰ ਨੂੰ ਤੁਸੀਂ ਖਤਮ ਕਰਨ ਵਾਸਤੇ ਆਏ ਹੋ, ਭ੍ਰਿਸ਼ਟਾਚਾਰ ਨੂੰ ਤਾਂ ਖਤਮ ਕਰੋ। ਜਿੰਨਾ ਚਿਰ ਭ੍ਰਿਸ਼ਟਾਚਾਰ ਖਤਮ ਕਰਨ ਦੀ ਤੁਹਾਡੇ ਵਿੱਚ ਇੱਛਾ ਸ਼ਕਤੀ ਨਹੀਂ ਹੋ, ਬਿਲਕੁਲ ਕੰਟਰੋਲ।
ਠੀਕ ਹੈ। ਜਗਮੀਤ ਜੀ, ਜਗਮੀਤ ਜੀ, ਕਾਂਗਰਸ ਨੇ ਬਹੁਤ ਵੱਡੇ ਦੇਖੋ ਪਾਲਿਸੀਆਂ ਬਣਾਉਣ ਦਾ ਜ਼ਿਕਰ ਕੀਤਾ ਹੈ। ਜੇ ਤੁਸੀਂ ਠੋਸ ਪਾਲਿਸੀ ਬਣਾਈ ਹੁੰਦੀ ਤਾਂ ਅੱਜ ਬਣਾਉਣ ਦੀ ਲੋੜ ਨਹੀਂ ਸੀ, ਇਹ ਵੀ ਸਰਕਾਰ ਕਹਿ ਰਹੀ ਹੈ।
ਕ੍ਰਿਸ਼ਨ ਜੀ, ਜਿਹੜੇ ਦੋ ਹਜ਼ਾਰ ਬਾਈ ਦੇ ਵਿੱਚ ਸੱਤਾ ਦੇ ਵਿੱਚ ਆਏ ਸੀ ਇਹ ਕਹਿ ਕੇ ਕਿ ਅਸੀਂ ਵੀਹ ਹਜ਼ਾਰ ਕਰੋੜ ਦਾ ਮਾਲੀਆ ਇਕੱਠਾ ਕਰਾਂਗੇ, ਤਾਂ ਸਰਕਾਰੀ ਅੰਕੜਾ ਕਹਿੰਦਾ ਹੈ ਦੋ ਹਜ਼ਾਰ ਬਾਈ ਤੋਂ ਚੌਵੀ ਤੱਕ ਚਾਰ ਸੌ ਬਹੱਤਰ ਹਜ਼ਾਰ ਕਰੋੜ ਰੁਪਈਆ ਮਹਿਜ਼ ਇਕੱਠਾ ਕੀਤਾ ਹੈ। ਦੋ ਸਾਲਾਂ ਦੇ ਵਿੱਚ ਮਿਲਾ ਕੇ ਇੱਕ ਹਜ਼ਾਰ ਕਰੋੜ ਵੀ ਨਹੀਂ ਹੋਇਆ, ਤੇ ਇਸ ਸਾਲ ਦਾ ਵੀ ਤਕਰੀਬਨ ਦੋ ਸੌ ਤੋਂ ਢਾਈ ਸੌ ਹੀ ਰਹੇਗਾ। ਤੇ ਗੱਲ ਕਰਦੇ ਸਨ ਕਿ ਪੰਜ ਸੌ ਰੁਪਈਆ ਸੈਂਕੜਾ ਟਰਾਲੀ ਦੇਵਾਂਗੇ, ਅੱਜ ਕਿੰਨਾ ਰੇਟ ਹੋ ਗਿਆ?
ਜਗਮੀਤ ਢਿੱਲੋਂ, ਮੈਂ ਤੁਹਾਨੂੰ ਰੋਕ ਰਿਹਾ।
ਤੇ ਇਹ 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 ਕ੍ਰਿਸ਼ਨ
ਇਸ ਵੇਲੇ ਦੀ ਇੱਕ ਸਭ ਤੋਂ ਵੱਡੀ ਖਬਰ ਆ ਰਹੀ ਹੈ, ਮੈਂ ਉਸ ਤੇ ਜਾਣਕਾਰੀ ਦਰਸ਼ਕਾਂ ਦੇ ਸਾਹਮਣੇ ਰੱਖਣ ਜਾ ਰਿਹਾ। ਇਸ ਵੇਲੇ ਦੀ ਸਭ ਤੋਂ ਵੱਡੀ ਬਿਗ ਬ੍ਰੇਕਿੰਗ ਲੁਧਿਆਣਾ ਤੋਂ ਆ ਰਹੀ ਹੈ। ਲੁਧਿਆਣਾ ਦੇ ਵਿੱਚ ਇੱਕ ਮਰਡਰ ਹੋਇਆ। Zee Punjab Himachal ਦੇ ਕੋਲ ਐਕਸਕਲੂਸਿਵ ਤਸਵੀਰਾਂ ਸਾਹਮਣੇ ਆਈਆਂ ਨੇ। ਇਸ ਕਤਲਕਾਂਡ ਤੋਂ ਬਾਅਦ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਹੈ, ਤਾਂ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਬੇਰਹਿਮੀ ਦੇ ਨਾਲ ਇੱਕ ਔਰਤ ਦਾ ਕਤਲ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਦੀ ਸੀਸੀਟੀਵੀ ਤਸਵੀਰ ਸਾਹਮਣੇ ਆਈ ਹੈ। ਤਾਂ ਜ਼ੀ ਮੀਡੀਆ ਦੇ ਕੋਲ ਐਕਸਕਲੂਸਿਵ ਤਸਵੀਰਾਂ ਸਾਹਮਣੇ ਆਈਆਂ, ਜਿਸ ਵਿੱਚ ਇੱਕ ਔਰਤ ਦਾ ਕਤਲ ਕਰ ਦਿੱਤਾ ਗਿਆ। ਭਾਈ ਹਿੰਮਤ ਸਿੰਘ ਨਗਰ ਦਾ ਪੂਰਾ ਵਾਰਦਾਤ ਦਾ ਵਾਕਿਆ ਦੱਸਿਆ ਜਾ ਰਿਹਾ। ਸਪਾ ਸੈਂਟਰ ਤੇ ਕੰਮ ਕਰਦੀ ਔਰਤ ਦਾ ਕਤਲ ਹੋਇਆ ਹੈ। ਪੁਲਿਸ ਨੇ ਮਲੇਰਕੋਟਲਾ ਤੋਂ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ। ਤੇਜ਼ਧਾਰ ਹਥਿਆਰ ਮਾਰ ਕੇ ਕਤਲ ਕਰ ਦਿੱਤਾ ਗਿਆ। ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ ਗਿਆ ਹੈ। ਲੁਧਿਆਣਾ ਤੋਂ ਖਬਰ ਆ ਰਹੀ ਹੈ ਕਿ ਬੇਰਹਿਮੀ ਨਾਲ ਔਰਤ ਦਾ ਕਤਲ ਕਰ ਦਿੱਤਾ ਗਿਆ। ਕਤਲ ਦੀ ਵਾਰਦਾਤ ਦੀ ਸੀਸੀਟੀਵੀ ਸਾਹਮਣੇ ਆਈ ਹੈ। ਸਰਵੇਲੈਂਸ ਕੈਦ ਤਸਵੀਰਾਂ ਦੇ ਆਧਾਰ ਤੇ ਲੁਧਿਆਣਾ ਦੀ ਪੁਲਿਸ ਜਾਂਚ ਕਰ ਰਹੀ ਹੈ। ਤਾਂ ਇਹਨਾਂ ਤਸਵੀਰਾਂ ਨੂੰ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਨਾਲ ਇੱਕ ਔਰਤ ਦਾ ਕਤਲ ਕਰ ਦਿੱਤਾ ਗਿਆ। ਫਿਲਹਾਲ ਕਤਲ ਦੇ ਕੀ ਕੁਝ ਕਾਰਨ ਸੀ, ਪੰਜਾਬ ਲੁਧਿਆਣਾ ਪੁਲਿਸ ਇਸ ਤੇ ਜਾਂਚ ਕਰੇਗੀ, ਤਫਤੀਸ਼ ਕਰ ਰਹੀ ਹੈ। ਮੁੜ ਅਸੀਂ ਚਰਚਾ ਦਾ ਰੁਖ ਕਰ ਰਹੇ ਹਾਂ। ਜਗਮੀਤ, ਆਪਣੀ ਗੱਲ ਕੰਪਲੀਟ ਕਰੋ, ਫਿਰ ਮੈਂ ਸਵਾਲ ਬਰਾੜ ਸਾਹਿਬ ਨੂੰ ਕਰਨੇ ਨੇ ਇਸ ਪਾਲਿਸੀ ਤੇ।
ਕ੍ਰਿਸ਼ਨ ਜੀ, ਬੜੀ ਮੰਦਭਾਗੀ ਗੱਲ ਹੈ ਕਿ ਵੀ ਅੱਜ ਪੰਜਾਬ ਦੇ ਵਿੱਚ ਦੋ ਕਤਲ ਹੋਏ ਨੇ, ਪਹਿਲਾ ਤਰਨਤਾਰਨ ਅਤੇ ਦੂਜਾ ਲੁਧਿਆਣਾ। ਸਰਕਾਰ ਨੂੰ ਇਸ ਤਰਫ ਵੀ ਦੇਖਣਾ ਚਾਹੀਦਾ ਹੈ ਜੋ ਨਹੀਂ ਦੇਖ ਰਹੇ। ਤੇ ਦੂਜੀ ਗੱਲ ਮੈਂ ਕਰਾਂ ਕਿ ਅੱਜ ਦੀ ਜਿਹੜੀ ਮੀਟਿੰਗ ਸੀ ਕੈਬਨਿਟ ਦੀ, ਉਹ 'ਚ ਇੱਕ ਗੱਲ ਸਾਹਮਣੇ ਨਿਕਲ ਕੇ ਆਈ ਕਿ ਮਾਫੀਆ ਖਤਮ ਕਰਾਂਗੇ। ਤੇ ਸਰਕਾਰ ਦੇ ਨੁਮਾਇੰਦੇ ਤੋਂ ਮੈਂ ਪੁੱਛਣਾ ਚਾਹੁੰਦਾ, ਤਿੰਨ ਸਾਲ ਤੁਹਾਡੀ ਸਰਕਾਰ 'ਚ ਜਿਹੜਾ ਮਾਫੀਆ ਚੱਲਦਾ ਰਿਹਾ ਹੈ, ਜਿਹੜੀ ਗੁੰਡਾ ਪਰਚੀ ਲੱਗਦੀ ਹੈ ਖਾਸ ਕਰਕੇ ਅਜਨਾਲੇ ਕੋਲ ਚਲੇ ਜਾਓ, ਚਾਹੇ ਜ਼ੀ ਪੰਜਾਬ ਨੂੰ ਵੀ ਮੈਂ ਕਹਿੰਦਾ ਆਪਣਾ ਕੈਮਰਾ ਲੈ ਕੇ ਚਲੇ ਜਾ ਰਾਤ ਨੂੰ, ਗੁੰਡਾ ਪਰਚੀ ਲੱਗਦੀ ਹੈ। ਜਲੰਧਰ ਕੋਲ ਚਲੇ ਜਾਓ, ਪਠਾਨਕੋਟ ਕੋਲ ਚਲੇ ਜਾਓ ਅਤੇ ਜੰਮੂ ਅਤੇ ਪੰਜਾਬ ਦੇ ਬਾਰਡਰ ਤੇ ਚਲੇ ਜਾਓ, ਜਿਹੜੀ
ਕੌਣ ਲਾ ਰਿਹਾ ਹੈ? ਆਪਾਂ ਜਵਾਬ ਦਵਾ ਦਿੰਦੇ, ਦੱਸੋ ਕੌਣ ਲਵਾ ਰਿਹਾ?
ਕਿਸ ਨੇ ਗੁੰਡਾ ਪਰਚੀ ਲਵਾਈ ਹੈ?
ਜਿਹੜੀ
ਬਰਾੜ ਸਾਹਿਬ ਤੋਂ ਮੈਂ ਜਵਾਬ ਦਵਾਂਗਾ।
ਜਿਹੜੀ ਰੇਤਾ ਰੇਤਾ ਜੰਮੂ ਅਤੇ ਪੰਜਾਬ ਦੇ ਬਾਰਡਰ ਤੇ ਆ ਰਹੀ ਹੈ, ਜੰਮੂ ਤੋਂ ਕਿਹਦੀ ਸ਼ਹਿ ਤੇ ਆ ਰਹੀ ਹੈ? ਤੇ ਇਹਨਾਂ ਦਾ ਹੀ ਉੱਥੇ ਜੰਮੂ ਦੀ ਵਿਧਾਨ ਸਭਾ ਦੇ ਵਿੱਚ ਵੀ ਬੋਲਦਾ ਹੈ।
ਢਿੱਲੋਂ ਸਾਹਿਬ, ਨਾਮ ਦੱਸੋ, ਦੱਸੋ ਕਿਹੜੀ ਖੱਡ 'ਚ ਪਰਚੀ ਕੱਟੀ ਜਾ ਰਹੀ ਹੈ, ਕਿੱਥੇ ਗੈਰ ਕਾਨੂੰਨੀ ਕੰਮ ਹੋ ਰਿਹਾ?
ਸੋ ਗੁੰਡਾ ਪਰਚੀ ਤਿੰਨ ਸਾਲ ਕਿੰਨੇ ਖਾਧੀ, ਕਿਹਦੀ ਸ਼ਹਿ ਤੇ ਲੱਗੀ?
ਆਪਾਂ ਹੁਣੇ ਐਸਐਸਪੀ ਸਾਹਿਬ ਨੂੰ ਜੋੜ ਲਾਂਗੇ ਨਾਲ।
ਅਤੇ ਇੱਕ ਕ੍ਰਿਸ਼ਨ ਜੀ, ਗੁਰਮੀਤ ਸਿੰਘ ਚੌਹਾਨ ਐਸਐਸਪੀ, ਜਿਨੇ ਇਹਨਾਂ ਦੇ ਵਿਧਾਇਕ ਦੇ ਸਾਲੇ ਤੇ ਪਰਚਾ ਦਰਜ ਕੀਤਾ ਸੀ, ਉਹਦੀ ਬਦਲੀ ਕਿਉਂ ਕੀਤੀ? ਕਿ ਇਸ ਨਾਲ ਪੁਲਿਸ ਦਾ ਮਨੋਬਲ ਨਹੀਂ ਘਟਿਆ? ਘਟਿਆ ਸੀ। ਤਰਨਤਾਰਨ ਐਸਐਸਪੀ ਨੂੰ ਬਦਲੀ ਕਰਕੇ ਤੋਰਤਾ ਕਿ ਇੱਕ ਰੇਤਾ ਦੇ ਤਸਕਰ ਤੇ ਉਸਨੇ ਕਾਰਵਾਈ ਕੀਤੀ।
ਡੇਢ ਸਾਲ ਪੁਰਾਣੀ ਗੱਲ ਹੈ।
ਸੋ ਇਹ ਕਿਹੜੀਆਂ ਗੱਲਾਂ ਕਰਦੇ ਨੇ? ਤਿੰਨ ਸਾਲ ਪਹਿਲਾਂ ਵੀ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਇਆ, ਅੱਜ ਫਿਰ ਉਹੀ ਗੱਲਾਂ ਕਰ ਰਹੇ ਨੇ। ਕੀ ਕੀਤਾ ਕੀ ਤਿੰਨ ਸਾਲ 'ਚ? ਅੱਜ ਉਪਲਬਧੀਆਂ ਦੱਸਣੀਆਂ ਸੀ ਕਿ ਤਿੰਨ ਸਾਲ 'ਚ ਇਹ ਕੀਤਾ ਹੈ, ਬਟ ਫਿਰ ਉਹੀ ਪੁਰਾਣੀ ਸਕੀਮ।
ਹੁਣ ਤਾਂ ਨਹੀਂ ਕੱਟ ਰਹੀ ਪਰਚੀ ਜੀ ਕਿਤੇ। ਮੈਂ ਤਾਂ ਇਹ ਪੁੱਛਣਾ ਚਾਹੁੰਦਾ, ਜੇ ਹੁਣ ਤੱਕ ਕੋਈ ਵਾਕਿਆਤ ਹੈ ਆਪਾਂ ਹੁਣੇ ਜੋੜ ਲਾਂਗੇ। ਦੇਖੋ, ਅੱਜ ਦੀ ਚਰਚਾ ਸਾਡੀ ਇਸ ਇਸ਼ੂ ਤੇ ਹੀ
ਕਿਸ਼ਨ ਕਿਸ਼ਨ ਜੀ ਕਿਸ਼ਨ ਜੀ ਜੇ ਹੁਣ ਹੁਣ ਦੀ ਵਾਕਿਆ ਦੀ ਗੱਲ ਕਰੋ ਤਾਂ ਮਾਨਯੋਗ ਹਾਈ ਕੋਰਟ ਦੇ ਵਿੱਚ ਲੇਟੈਸਟ।
ਸਣੀ ਜੀ ਆ ਗਿਆ, ਮੈਂ ਤੁਹਾਡੇ ਕੋਲ ਆਉਣਾ। ਸਣੀ ਜੀ ਆਉਂਗਾ, ਪਲੀਜ਼ ਆ ਗਿਆ। ਮੈਂ ਢਿੱਲੋਂ ਸਾਹਿਬ ਤੋਂ ਪੁੱਛਣਾ, ਢਿੱਲੋਂ ਸਾਹਿਬ ਹੈ ਤਾਂ ਦੱਸੋ, ਫਿਰ ਬਰਾੜ ਸਾਹਿਬ ਤੋਂ ਮੈਂ ਜਵਾਬ ਦਵਾਵਾਂ, ਨਹੀਂ ਫਿਰ ਆਪਾਂ ਅੱਗੇ ਤੋਰੀਏ ਚਰਚਾ ਨੂੰ।
ਦੇਖੋ ਕ੍ਰਿਸ਼ਨ ਜੀ, ਸਰਕਾਰੀ ਜਿਨ੍ਹਾਂ ਨੂੰ ਤਾਂ ਲਾਇਸੈਂਸ ਮਿਲੇ ਨੇ ਕਿ ਰੇਤਾ ਤੁਸੀਂ ਵੇਚ ਲਵੋ, ਉਹ ਤਾਂ ਤੁਹਾਨੂੰ ਘੱਟ ਮਿਲਣਗੇ, ਬਟ ਲਾਇਸੈਂਸ ਤੋਂ ਬਿਨਾਂ ਬਹੁਤ ਤੁਹਾਨੂੰ ਰੇਤਾ ਮਿਲੇਗੀ, ਕਿਸੇ ਤੋਂ ਵੀ ਲੈ ਲਵੋ।
ਠੀਕ
ਤੇ ਦੂਜੀ ਗੱਲ ਮੈਂ ਕਹਾਂ, ਇੱਕ ਗੱਲ ਮੈਂ ਕਹਾਂ ਕਿ ਜਿਹੜੀ ਜਿਹੜੀ
ਠੀਕ ਹੈ ਬਰਾੜ ਜੀ, ਜਨ ਜਨ ਜਵਾਬ ਦੇ
ਦੇ
ਨਿਰਭੈ
ਦਿਓ, ਫਿਰ ਸਣੀ ਜੀ ਤੀਹ ਸੈਕਿੰਡ ਦਾ ਰਿਐਕਸ਼ਨ ਐਡ ਔਨ ਕਰਨਗੇ
ਦੇਖੋ
ਨਹੀਂ ਨਹੀਂ ਤੁਸੀਂ ਜਿਹੜੀ
ਸਿਰਫ।
ਦੇਖੋ ਕ੍ਰਿਸ਼ਨ
ਜਿਹੜੀ
ਬਰਾੜ ਜੀ।
ਜੀ, ਮੈਨੂੰ ਲੱਗਦਾ ਢਿੱਲੋਂ ਸਾਹਿਬ ਨੇ
ਤੁਸੀਂ ਰਾਹਾਂ ਦੇ ਵਿੱਚ ਲੰਘਦੇ ਹੋਏ ਕ੍ਰਿਸ਼ਨ ਜੀ
ਹੂੰ
ਪਾਲਿਸੀ ਨਹੀਂ ਪੜ੍ਹੀ ਜਾਂ ਸੁਣੀ ਨਹੀਂ।
ਦੇਖੋਗੇ, ਰੇਤਾ ਰੇਤਾ ਅਤੇ ਬਜਰੀ ਦੀਆਂ ਦੁਕਾਨਾਂ ਖੁੱਲੀਆਂ ਹੁੰਦੀਆਂ ਨੇ, ਉਹਨਾਂ ਦੇ ਕੋਲੋਂ ਕੀ ਸਰਕਾਰ ਕੋਈ ਮਾਲੀਆ ਇਕੱਠਾ ਕਰਦੀ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਢਿੱਲੋਂ ਸਾਹਿਬ ਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਇਹਨਾਂ ਦੀ
ਜੀ
ਉਹ ਸਾਰੇ ਸਰਕਾਰ ਦੀ ਸ਼ਹਿ ਤੇ ਚੱਲਦੀਆਂ ਨੇ।
ਪਾਲਿਸੀ ਸੀਗੀ ਕ੍ਰਿਸ਼ਨ ਜੀ, ਸਾਢੇ ਤਿੰਨ ਲੱਖ ਕਰੋੜ ਜਿਹੜਾ ਮੀਟ੍ਰਿਕ ਟਨ ਹੈ ਜਿਹੜਾ ਰੇਤਾ ਉਹਨਾਂ ਨੇ ਦੇਣਾ ਸੀਗਾ, ਯਾਨੀ ਕਿ ਨੱਬੇ ਹਜ਼ਾਰ ਮੀਟ੍ਰਿਕ ਟਨ ਇੱਕ ਦਿਨ ਦਾ ਬਣਦਾ ਸੀ।
ਹੂੰ ਹੂੰ
ਤੇ ਜਦੋਂ ਅਸੀਂ ਉਹਦੀ ਸਪਲਾਈ ਸ਼ੁਰੂ ਕਰੀ ਤੇ ਹਾਹਾਕਾਰ ਮੱਚ ਗਈ ਸੀਗੀ ਬਾਜ਼ਾਰਾਂ ਦੇ ਵਿੱਚ, ਰੇਤਾ ਮਿਲਣੋਂ ਹਟ ਗਿਆ ਸੀ, ਕਿਉਂਕਿ ਉਹ ਕਿੰਨੀ ਜ਼ਿਆਦਾ ਕੁਆਂਟੀਟੀ 'ਚ ਹੋਰ ਚਾਹੀਦਾ ਸੀਗਾ।
ਹੂੰ ਹੂੰ ਬਹੁਤ ਘੱਟ ਸ਼ਬਦਾਂ 'ਚ ਕੰਪਲੀਟ ਕਰੋ ਪਲੀਜ਼। ਹੂੰ ਹੂੰ
ਸੋ ਇਸ ਕਰਕੇ ਇਹਨਾਂ ਦੀ ਇਹ ਪਾਲਿਸੀ ਸੀਗੀ, ਉਦੋਂ ਵੱਧ ਜਿਹੜਾ ਰੇਤਾ ਸੀਗਾ ਉਹ ਇਹਨਾਂ ਦੇ ਚਹੇਤੇ ਆ ਜਿਹੜੇ ਉਹ ਇਨਲੀਗਲ ਤੌਰ ਤੇ ਵੇਚਦੇ ਸੀ। ਹੁਣ ਮੈਂ ਆਉਣਾ ਅਗਲੀ ਗੱਲ ਦੇ ਉੱਤੇ, ਜਿਹੜਾ
ਇਹ ਤਿੰਨ ਸਾਲ ਕਿੰਨੇ ਵੇਚੀ ਰੇਤਾ?
ਠੀਕ ਹੈ,
ਜਿਹੜਾ ਜਿਹੜਾ ਇਹ ਕਹਿੰਦੇ ਆ ਕਿ ਆਪਦੇ ਚਹੇਤਿਆਂ ਨੂੰ ਲਾਇਸੈਂਸ ਦਿੱਤੇ, ਢਿੱਲੋਂ ਸਾਹਿਬ ਨੇ
ਇਹ ਤਿੰਨ ਸਾਲ ਕਿਹਦੇ ਕਹੇ ਤੇ ਸਨ ਬਰਾੜ ਸਾਹਿਬ?
ਚਲੋ
ਤਿੰਨ
ਲੱਗਦਾ ਪਾਲਿਸੀ ਨਹੀਂ ਪੜ੍ਹੀ ਗਈ।
ਇਸ
ਸਾਲ ਦੇ ਵਿੱਚ ਰੇਤਾ ਸਸਤੀ ਕਿਉਂ ਨਹੀਂ
ਢਿੱਲੋਂ
ਤੋਹਮਤਬਾਜ਼ੀ ਤੋਂ ਉੱਪਰ ਉੱਠ
ਹੋਈ?
ਢਿੱਲੋਂ ਸਾਹਿਬ ਇੱਕ ਢਿੱਲੋਂ ਸਾਹਿਬ ਇੱਕ ਗੱਲ
ਕੇ ਗੱਲਬਾਤ ਕਰੀਏ, ਪੰਜਾਬ ਲਈ ਸਾਰਥਕ ਹੋਏਗਾ।
ਤਿੰਨ ਸਾਲ 'ਚ ਰੇਤਾ
ਸੁਣੋ,
ਲਾਸਟ ਤੀਹ ਸੈਕਿੰਡ
ਸਸਤੀ ਕਿਉਂ ਨਹੀਂ ਹੋਈ?
ਢਿੱਲੋਂ ਸਾਹਿਬ ਨੂੰ ਮੈਂ
ਸਣੀ ਜੀ, ਫਿਰ
ਮਾਲੀਆ
ਦੱਸਣਾ ਚਾਹੁੰਦਾ
ਆਪਾਂ
ਇਕੱਠਾ ਕਿਉਂ ਨਹੀਂ ਹੋਇਆ?
ਕਿ ਇਸ ਪਾਲਿਸੀ ਦੇ ਵਿੱਚ ਢਿੱਲੋਂ ਸਾਹਿਬ ਜਿਹੜਾ ਲੈਂਡ ਓਨਰ ਹੈ ਉਹ ਵੀ ਉਹ ਵੀ ਮਾਈਨਿੰਗ ਕਰ ਸਕਦਾ ਹੈ, ਜਿਹੜਾ ਕ੍ਰੈਸ਼ਰ ਓਨਰ ਹੈ ਉਹ ਵੀ ਮਾਈਨਿੰਗ ਕਰ ਸਕਦਾ।
ਸਮਾਪਤੀ ਤਾਂ ਨਹੀਂ ਕਰਾਂਗੇ, ਅਸੀਂ ਨੈਕਸਟ ਮੁੱਦੇ ਤੇ ਚਲੇ ਜਾਵਾਂਗੇ ਫਿਰ। ਲਾਸਟ ਤੀਹ ਸੈਕਿੰਡ ਸਣੀ ਜੀ।
ਇਹਦੇ ਵਿੱਚ ਇਹਦੇ ਵਿੱਚ ਕੋਈ ਨਿੱਜੀ ਨਿੱਜੀ
ਬਰਾੜ ਸਾਹਿਬ, ਬਰਾੜ ਸਾਹਿਬ, ਬਰਾੜ ਸਾਹਿਬ, ਚਲੋ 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 ਢਿੱਲੋਂ
ਸਣੀ ਜੀ,
ਲਾਇਸੈਂਸ ਨਹੀਂ ਇਹਦੇ
ਸਾਹਿਬ,
ਲਾਸਟ ਤੀਹ
ਵਿੱਚ ਦਿੱਤੇ,
ਬਰਾੜ ਸਾਹਿਬ,
ਸੈਕਿੰਡ, ਸਮਾਂ ਘੱਟ ਹੈ ਸਰ, ਗੱਲ
ਇਹਦੇ ਵਿੱਚ
ਬਰਾੜ
ਕੰਪਲੀਟ ਕਰੋ।
ਕੋਈ ਨਿੱਜੀ
ਸਾਹਿਬ,
ਜਗਮੀਤ ਜੀ, ਬਰਾੜ ਸਾਹਿਬ ਰੋਕ ਰਹੇ
ਲਾਇਸੈਂਸ ਨਹੀਂ ਦਿੱਤੇ।
ਬਰਾ- ਬਰਾੜ
ਤੁਹਾਨੂੰ।
ਮੈਂ ਸੰ
ਸਾਹਿਬ, ਢਿੱਲੋਂ ਸਾਹਿਬ ਨੇ
ਨਾ ਸੰਨੀ ਜੀ, ਉਹ ਸੌ ਕਰੋੜ ਤਾਂ ਨਹੀਂ ਵਧਿਆ ਸੀਗਾ ਤੁਹਾਡੇ
ਕੁਐਸਚਨ ਲੈ ਲਓ।
ਸਣੀ ਜੀ ਕੰਪਲੀਟ ਕਰੋ।
ਰਾਜ ਦੇ ਵਿੱਚ?
ਅੱਛਾ, ਚਲੋ ਕੋਈ ਨਾ, ਕੋਈ
ਹੂੰ
ਅਸੀਂ ਤਾਂ ਫਿਰ ਵੀ ਢਾਈ ਸੌ ਤੇ ਲੈ ਗਏ, ਅਸੀਂ ਤਾਂ ਫਿਰ ਵੀ ਢਾਈ ਸੌ ਤੇ ਲੈ ਗਏ।
ਨਾ, ਡਾਟਾ ਪਿਆ ਆਨਲਾਈਨ, ਡਾਟਾ ਆਨਲਾਈਨ ਪਿਆ, ਉਹ ਆਨਲਾਈਨ ਡਾਟਾ ਪਿਆ, ਪੰਜਾਬ ਸਰਕਾਰ ਦਾ ਹੀ ਡਾਟਾ ਹੈ, ਬਾਰਾਂ ਸੌ ਕਰੋੜ ਦਾ ਪੰਜਾਬ ਸਰਕਾਰ ਦਾ ਡਾਟਾ। ਦੂਸਰੀ ਗੱਲ, ਤੁਸੀਂ ਢਿੱਲੋਂ ਸਾਹਿਬ ਨੂੰ ਕਹਿ ਰਹੇ ਹੋ ਵੀ ਇਹਨਾਂ ਨੇ ਐਕਟ ਨਹੀਂ ਪੜ੍ਹਿਆ, ਤੁਸੀਂ ਐਕਟ ਦੇ ਵਿੱਚ ਦੱਸ ਦਿਓ ਵੀ ਕਿੰਨਾ ਤੁਸੀਂ।
ਚਲੋ ਖੈਰ ਕੋਈ ਗੱਲ ਨਹੀਂ, ਸਿਆਸਤ ਆਪਣੀ ਥਾਂ ਤੇ ਹੋ ਰਹੀ ਹੈ, ਹੋਣੀ ਵੀ ਚਾਹੀਦੀ ਹੈ। ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਕੀਮਤੀ ਸਮਾਂ ਸਾਨੂੰ ਦਿੱਤਾ।